ਬਾਬਾ ਨਾਨਕ ਜੀ ਨੂੰ ਚਾਰ ਠੱਗਾਂ ਨੇ ਘੇਰ ਲਿਆ। ਹੈ ਤੇ ਉਹਨਾਂ ਦੀ ਕਲਾ ਸੀ, ਕਿਸੇ ਨੂੰ ਤਾਰਨਾ ਹੋਵੇ ਬਿੱਧ ਬਣਾ ਦਿੰਦੇ। ਕੁਝ ਜਗ੍ਹਾ ਮੈਂ ਪੜ੍ਹਿਆ, ਇਹ ਵੀ ਲਿਖਿਆ ਵੀ ਗੁਰੂ ਨਾਨਕ ਨੇ ਆਪ ਕਲਾ ਵਰਤਾਈ, ਸੋਨੇ ਦੇ ਕੜੇ ਪੈ ਗਏ ਮਰਦਾਨਾ ਜੀ ਦੇ ਵੀ ਉਹਨਾਂ ਦੇ ਵੀ। ਉਹ ਠੱਗ ਕਹਿੰਦੇ ਬੜੇ ਤਕੜੇ ਬੰਦੇ, ਕੁਝ ਵੀ ਕਹਿ ਲਓ ਵੀ ਇਹਨਾਂ ਕੋਲ ਬਹੁਤ ਸਮਾਨ ਹੈ। ਘੇਰ ਲਿਆ, ਚਾਰੇ ਠੱਗ ਕਹਿੰਦੇ ਜੀ ਲੁੱਟਣਾ, ਅਸੀਂ ਵੀ ਉਸਤਾਦ ਧਾਰਿਆ। ਚੰਗੇ ਬੰਦੇ ਕੰਮ ਕਰਨ ਵਾਲੇ ਵੀ ਉਸਤਾਦ ਧਾਰਦੇ ਆ, ਦੂਜੇ ਵਾਲੇ ਵੀ ਧਾਰਦੇ। ਉਹ ਕਹਿੰਦੇ ਜੀ ਅਸੀਂ ਵੀ ਉਸਤਾਦ ਧਾਰਿਆ ਤੇ ਉਹਨੇ ਸਾਨੂੰ ਆਖਿਆ ਵੀ ਜਿਹਨੂੰ ਲੁੱਟਣਾ ਪਹਿਲੇ ਮਾਰਨਾ ਫਿਰ ਲੁੱਟਣਾ। ਕਹਿ ਕੇ ਕਹਿੰਦੇ ਜੀ ਤੁਹਾਨੂੰ ਲੁੱਟਣਾ। ਲੀਲਾ ਸੀ ਬਾਬੇ ਨਾਨਕ ਦੀ। ਮਹਾਰਾਜ ਕਹਿੰਦੇ ਫਿਰ ਸਾਡਾ ਸਰੀਰ ਜਿਹੜਾ ਰੁਲੇ ਨਾ, ਪ੍ਰਬੰਧ ਕਰ ਲਓ ਅੱਗ ਦਾ। ਉਹ ਕਹਿੰਦੇ ਉਹ ਕਿੱਥੋਂ ਲਿਆਈਏ? ਤੇ ਬਸ ਬਾਬੇ ਨਾਨਕ ਨੇ ਉਂਗਲੀ ਕੀਤੀ, ਕਹਿੰਦੇ ਉਹ ਉੱਥੋਂ ਲੈ ਆਓ। ਉਹ ਜਿੱਧਰ ਉਂਗਲ ਗਈ ਹੈ ਕਿਸੇ ਦੀ ਚਿਖਾ ਬਲ ਰਹੀ ਸੀ, ਕੋਈ ਚਿਖਾ ਬਲ ਰਹੀ। ਇਤਿਹਾਸ ਲਿਖਿਆ ਦੋ ਬਾਬੇ ਨਾਨਕ ਕੋਲ ਭਾਈ ਮਰਦਾਨਾ ਜੀ ਕੋ ਖਲੋ ਗਏ, ਦੋ ਅੱਗ ਲੈਣ ਚਲੇ। ਜਦੋਂ ਅੱਗ ਲੈਣ ਗਏ, ਬਾਬੇ ਨਾਨਕ ਨੇ ਦਿਵ ਦ੍ਰਿਸ਼ਟੀ ਬਖਸ਼ਤੀ, ਦਿਵ ਦ੍ਰਿਸ਼ਟੀ ਬਖਸ਼ਤੀ। ਜਿੱਥੋਂ ਅੱਗ ਲੈਣ ਗਏ ਕੀ ਵੇਖਦੇ ਐ?
ਜਿਹਦੀ ਚਿਖਾ ਬਲ ਰਹੀ ਏ, ਉਸ ਆਤਮਾ ਨੂੰ ਮਾਰਿਆ ਜਾ ਰਿਹਾ। ਜੋ ਜਮ ਜਾਏ ਕੇਸ ਗਏ ਪਟਕੇ। ਵੇਖਦੇ ਵੇਖਦੇ ਦੇਵਗਣ ਆ ਗਏ, ਪਾਲਕੀ 'ਚ ਬਹਾ ਲਿਆ। ਜਮਗਣ ਪਾਸੇ, ਦੇਵਗਣ ਆ ਗਏ। ਉਹ ਜਮ ਕਹਿੰਦੇ ਆ ਵੀ ਸਾਨੂੰ ਹੁਕਮ ਹੋਇਆ ਇਹਨੂੰ ਇਸ ਤਰ੍ਹਾਂ ਲਿਆਉਣਾ, ਤੁਸੀਂ ਇਹਨੂੰ ਕਿਉਂ ਸਤਿਕਾਰ? ਅੱਗੋਂ ਦੇਵਗਣ ਕਹਿੰਦੇ ਵੀ ਤੁਹਾਨੂੰ ਹੁਕਮ ਸਹੀ ਹੋਇਆ, ਪਰ ਆਪ ਨਿਰੰਕਾਰ ਗੁਰੂ ਨਾਨਕ ਦੇ ਰੂਪ 'ਚ ਧਰਤੀ ਤੇ ਆਇਆ। ਉਸ ਗੁਰੂ ਨਾਨਕ ਦੀ ਸਿਰਫ ਇਹਨਾਂ ਦੀ ਚਿਖਾ ਵੱਲ ਉਂਗਲ ਹੋ ਗਈ ਹੈ, ਇਹਦੇ ਸਾਰੇ ਪਾਪ ਧੋਤੇ ਗਏ। ਆਹ ਹੈ ਬਖਸ਼ ਨਿਰਾਲੀ। ਜਿਨ੍ਹਾਂ ਵੱਲ ਤੂੰ ਵੇਖ ਲਵੇਂ ਪਾਪ ਸੜ ਜਾਂਦੇ। ਬਾਬਾ ਨਾਨਕ ਉਂਗਲੀ ਕਰ ਦਵੇਂ, ਚਰਨਾਂ ਦੀ ਛੋਹ ਦੇ ਦੇਵੇ, ਹਿਰਦੇ ਦਾ ਪਿਆਰ ਦੇ ਦੇਵੇ। ਉਹ ਦੋ ਠੱਗਾਂ ਨੇ ਆ ਕੇ ਜਦੋਂ ਦੱਸਿਆ ਵੀ ਉਹ ਹੋ ਹੋ ਚਾਰੇ ਪੈਰੀ ਪੈ ਗਏ। ਬਿਧ ਬਣਾਉਣੀ ਸੀ ਤਾਰਨ ਦੀ। ਅਸੀਂ ਅੱਜ ਦਾ ਜਿਹੜਾ ਵਿੱਚੋਂ ਨਿਚੋੜ ਲੈਣਾ, ਬਾਬਾ ਨਾਨਕ ਇੰਨਾ ਵੱਡਾ, ਕਿਸੇ ਦੀ ਚਿਖਾ ਵੱਲ ਉਹਦੀ ਉਂਗਲ ਵੀ ਹੋ ਜਾਏ ਤੇ ਸਾਰੇ ਜ਼ਿੰਦਗੀ ਦੇ ਕੀਤੇ ਪਾਪ ਬਾਬਾ ਨਾਨਕ ਧੋ ਸਕਦਾ ਹੈ।
ਜਾ ਕੋ ਆਪਣੀ ਕਰੇ ਬਖਸ਼ੀਸ, ਤਾ ਕਾ ਲੇਖਾ ਨਾ ਗਨੇ ਜਗਦੀਸ਼।
ਕਈ ਵਾਰੀ ਸਾਡੇ ਵੀ ਮਨ 'ਚ ਫੁਰਨਾ ਬਣਦਾ ਵੀ ਵੀ ਕਈਆਂ ਦੇ ਤਰੇੜ ਨਾ ਆ ਜਾਏ, ਇੰਜ ਵੀ ਹੋ ਸਕਦਾ। ਪਰ ਜਦੋਂ ਗੁਰਬਾਣੀ 'ਚੋਂ ਕੋਈ ਬੱਚੀ, ਵੀਰ, ਭੈਣ ਪ੍ਰਮਾਣ ਦੇ ਦਿੰਦੇ ਨਾ, ਤੇ ਇੰਜ ਹੁੰਦਾ ਵੀ ਮੋਹਰ ਲੱਗ ਗਈ। ਕਿੱਡਾ ਮੌਕੇ ਦਾ ਪ੍ਰਮਾਣ ਦਿੱਤਾ ਬੱਚੀ ਨੇ। ਜਾਂ ਕੋ ਆਪਣੀ, ਬੋਲੋ, ਜਾਂ ਕੋ ਆਪਣੀ ਕਰੇ ਬਖਸ਼ੀਸ਼, ਤਾਂ ਕਾ ਲੇਖਾ ਨਾ ਗਨੇ। ਵੇਖੋ, ਬਖਸ਼ੀਸ਼ ਕਰਤੀ, ਹੁਣ ਲੇਖਾ ਗਨੇ ਹੁੰਦਾ ਵੀ ਹੁਣ ਨਹੀਂ ਗਿਣਿਆ ਜਾਣਾ, ਹੁਣ ਨਹੀਂ ਪੜਿਆ ਜਾਣਾ।